Senator Alex Padilla, I have questions for the secretary because the fact of the matter is
Alex Padilla ਨੂੰ ਕ੍ਰਿਸਟੀ ਨਿਓਮ, ਡਿਪਾਰਟਮੈਂਟ ਆਫ ਹੋਮਲੈਂਡ ਸਕੱਤਰ ਦੀ, ਹੋਮਲੈਂਡ ਦੀ ਜਿਹੜੀ ਸਕੱਤਰ ਆ, ਉਸ ਨੂੰ ਸਵਾਲ ਪੁੱਛਣ ਲੱਗਿਆਂ ਧੱਕੇ ਮਾਰੇ ਗਏ, ਬਦਸਲੂਕੀ ਹੋਈ ਤੇ ਉਸ ਤੋਂ ਬਾਅਦ ਚ ਉਸ ਨੂੰ ਹੈਂਡਕਫ ਕੀਤਾ ਗਿਆ, ਜ਼ਮੀਨ ਤੇ ਸਿੱਟ ਕੇ ਕੜੀਆਂ ਵੀ ਲਾਈਆਂ ਗਈਆਂ। ਸਿਟਿੰਗ ਸੈਨੇਟਰ, ਜਿਸ ਨੂੰ ਮਿਲੀਅਨਸ ਆਫ ਅਮਰੀਕਨਸ, ਕੈਲੀਫੋਰਨੀਅਨਸ ਨੇ ਖਾਸ ਕਰਕੇ ਵੋਟ ਪਾ ਕੇ ਉੱਥੇ ਪਹੁੰਚਾਇਆ ਆ, ਉਹਨਾਂ ਦੇ ਨਾਲ ਇਹ ਸਲੂਕ ਹੋਇਆ ਆ। ਇਸ ਟਾਈਮ ਬਹੁਤ ਵੱਡਾ ਵਿਵਾਦ, ਬਹੁਤ ਵੱਡੀ ਚਰਚਾ ਪੂਰੇ ਅਮਰੀਕਾ ਦੇ ਵਿੱਚ ਛਿੜ ਚੁੱਕੀ ਆ। ਕੀ ਅਮਰੀਕਾ ਦੇ ਵਿੱਚ ਫਰੀਡਮ ਆਫ ਸਪੀਚ ਖਤਰੇ ਵਿੱਚ ਆ? ਕੀ ਆਮ ਲੋਕਾਂ ਦੀ ਥਾਂ ਤਾਂ ਛੱਡੋ, ਕੀ ਇੱਕ ਸੈਨੇਟਰ ਨੂੰ ਵੀ ਸਕੱਤਰ ਨੂੰ ਸਵਾਲ ਪੁੱਛਣ ਦਾ ਇੱਕ ਹੱਕ ਹੈ ਜਾਂ ਨਹੀਂ ਹੈਗਾ? ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਉਹਨਾਂ ਨੇ ਆਪਣੇ ਆਪ ਨੂੰ ਆਇਡੈਂਟੀਫਾਈ ਨਹੀਂ ਕੀਤਾ, ਉਹਨਾਂ ਦੇ ਪਿੰਨ ਨਹੀਂ ਸੀ ਲੱਗੀ, ਜਦ ਕਿ ਵੀਡੀਓ ਦੇ ਵਿੱਚ ਸਾਫ਼ ਸੁਣਦਾ ਵੀ ਉਹਨਾਂ ਨੇ ਕਿਹਾ ਵੀ ਮੈਂ ਸੈਨੇਟਰ ਐਲੈਕਸ ਪਡੀਆ ਆ ਤੇ ਉਹਨਾਂ ਨੇ ਕਹਿੰਦੇ ਵੀ ਮੈਂ ਸਵਾਲ ਪੁੱਛਣਾ ਚਾਹੁੰਦਾ ਆ। ਇਹ ਸਾਰੇ ਸਕਫਲ ਤੋਂ ਬਾਅਦ ਦੇ ਵਿੱਚ ਐਲੈਕਸ ਪਡੀਆ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਵੀ ਮੈਂ ਤਾਂ ਇਹ ਸਿਰਫ ਇਹ ਜਾਣਨਾ ਚਾਹੁੰਦਾ ਸੀਗਾ, ਸਵਾਲ ਸੀਗਾ, ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਸੀ ਵੀ ਕੀ ਪੀਸਫੁਲ ਪ੍ਰੋਟੈਸਟ ਨੂੰ ਲੈ ਕੇ ਤੁਸੀਂ ਸੋਚ ਰਹੇ ਆ, ਕੀ ਉਹਨਾਂ ਦੇ ਨਾਲ ਜਿਹੜਾ ਹੋਊਗਾ, ਪਰ ਉੱਥੇ ਇਹ ਸਾਰਾ ਕੁਝ ਜਿਹੜਾ ਉਹ ਵਾਪਰਿਆ ਆ। ਸੋ ਅਮਰੀਕਾ ਦੇ ਵਿੱਚ ਬੋਲਣ ਦੀ ਆਜ਼ਾਦੀ, ਐਕਸਪ੍ਰੈਸ਼ਨ ਦੀ ਆਜ਼ਾਦੀ ਖਤਰੇ 'ਚ ਆ, ਨਹੀਂ ਖਤਰੇ 'ਚ ਆ, ਇਸ ਦੇ ਹੁਣ ਵੱਡੇ ਜਿਹੜੇ ਆ ਚਰਚੇ ਜਿਹੜੇ ਉਹ ਛਿੜ ਚੁੱਕੇ ਆ। ਪਹਿਲੀ ਵਾਰ ਹੋਇਆ ਯੂਐਸ ਸੈਨੇਟਰ ਦੇ ਨਾਲ ਐਡੀ ਜਿਹੜੀ ਬਦਸਲੂਕੀ ਜਿਹੜੀ ਉਹ ਦੇਖੀ ਗਈ ਆ ਵੀ ਉਸ ਨੂੰ ਸਿੱਟ ਕੇ ਕੜੀਆਂ ਲਾਈਆਂ ਗਈਆਂ, ਧੱਕੇ ਮਾਰੇ ਗਏ ਸਵਾਲ ਪੁੱਛਣ ਖਾਤਰ।